ਕਲਮ ਦੇ ਨਾਲ ਸਦਾ ਸੱਚ ਲਿਖਿਆ, ਮੁੱਢੋਂ ਲੈ ਕੇ ਮਿੱਤਰਾਂ ਨੇ ਐਂਡ ਤੱਕ ਨੀ।
ਹਾਂ।
ਬਣ ਗਈ ਸਮਾਧ ਕੀ ਸਪੀਡ ਬੰਗਦਾ, ਵੇਖ ਕਦੇ ਆ ਕੇ ਮੂਛ ਪਿੰਡ ਵਿੱਚ ਨੀ। ਬਾਪੂ ਦੇ ਸੀ ਕਹੇ ਬੋਲ ਪੂਰੇ ਕਰਤੇ, ਬੁੱਲ੍ਹਾਂ ਵਿੱਚੋਂ ਦਿੱਤੇ ਸੀ ਜੋ ਕਹਿ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ।
ਕਿੰਨੇ?
ਟੌਪ ਉੱਤੇ ਸੀਗਾ, ਟੌਪ ਉੱਤੇ ਰਹੂਗਾ, ਮਾਲਵੇ ਵਾਲਾ ਵੀ ਪੂਰਾ ਸੱਚ ਕਹੂਗਾ।
ਪਰਾਠੀ ਹੋਏ।
ਫਿਕਰ ਨਾ ਕਰੀ ਛੋਰੀਆਂ ਦੀ ਸਿੱਧੂਆ, ਸਾਰਾ ਜੱਗ ਤੇਰੀ ਫੈਮਿਲੀ ਦਾ ਸਾਥ ਦਊਗਾ। ਕੱਲੀ ਕੱਲੀ ਗੱਲ ਦੇਖ ਪੂਰੀ ਕਰਤੀ, ਹੋਰਾਂ ਵਾਂਗੂ ਕੀਤੀ ਨੀ ਮੈਂ ਰਾਇ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਚੰਗਾ ਮਾੜਾ ਟਾਈਮ ਵੀ ਜ਼ਰੂਰੀ ਹੁੰਦਾ ਏ, ਹਰ ਮੰਜ਼ਲ ਨੂੰ ਇੱਕੋ ਦਾ ਹੁੰਦਾ ਏ। ਚੰਗਾ ਮਾੜਾ ਟਾਈਮ ਵੀ ਜ਼ਰੂਰੀ ਹੁੰਦਾ ਏ, ਹਰ ਮੰਜ਼ਲ ਨੂੰ ਇੱਕੋ ਦਾ ਹੁੰਦਾ ਏ। ਪੀ ਐਚ ਡੀ ਕਰਾ ਗਈ ਮੈਨੂੰ ਦੁਨੀਆ, ਹੁਣ ਪਹਿਲਾਂ ਵਾਂਗੂ ਵੀ ਜਲੀਲ ਹੁੰਦੇ ਨਾ। ਲੇਖਾਂ ਨਾਲ ਚੱਲਦਾ ਏ ਬੈਰ ਯਾਰ ਦਾ, ਜਿੱਥੇ ਜਦੋਂ ਜੱਜ ਤੇ ਵਕੀਲ ਹੁੰਦੇ ਨਾ। ਲੇਖਾਂ ਨਾਲ ਚੱਲਦਾ ਏ ਬੈਰ ਯਾਰ ਦਾ, ਜਿੱਥੇ ਯਾਰੋ ਜੱਜ ਤੇ ਵਕੀਲ ਹੁੰਦੇ ਨਾ। ਹਾਂਜੀ।